ਹੈਗਾ ਹੈਗਾ ਬਈ ਆ ਜਾਓ।
ਆਂਦਾ ਭਾਈ ਪਿਛਲੇ ਬੰਦੇ ਦਾ ਤੁਸੀਂ ਹਿਸਾਬ ਕਰਤੇ ਨਹੀਂ ਮੇਰਾ ਹਿਸਾਬ ਵੀ ਕਰ ਦੋ।
ਤੇਰਾ ਬ- ਸਾਲ ਤੇ ਕਰਦੇ ਆ ਵੀਰੇ ਅਸੀਂ ਯਾਰ
ਕਿੰਨਾ ਸਾਲ ਤੇ ਕਰਦੇ ਯਾਰ?
ਨਾ ਯਾਰ ਬਾਬੇ ਬਾਬੇ ਮੈਂ ਨਹੀਂ ਕਰਨਾ ਯਾਰ ਮੇਰੇ ਹਿਸਾਬ ਕਰੋ
ਉਹਨੇ ਯਾਰ ਉਂਗਲ ਤੇ ਹੀ ਲਾ ਦੀ ਕਿਤੇ
ਹਟਣਾ ਕਿਉਂ ਆ ਯਾਰ?
ਉਹ ਨਾ ਯਾਰ ਜਾਣਾ ਮੈंने ਵੀ।
ਕਿੱਥੇ ਜਾਣਾ ਤੈਨੇ
ਲੈ ਮੈਂ ਆਪਣੇ ਪਿੰਡੇ ਆਇਆ ਯਾਰ
ਯਾਰ ਤੂੰ ਤਾਂ ਅੱਗੇ ਲੇਟ ਜਾਂਦਾ ਹੁੰਦਾ ਯਾਰ ਤੂੰ ਉਂਗਲੀ ਤੇ ਹੀ ਲਾਤੀ ਉਹਨੇ ਤੁਸੀਂ ਦੋ ਕਿਤੇ ਹੋਰ ਕਿਸੇ ਦੇ ਜਾਂਦੇ ਹੋਵੋ ਤੂੰ ਯਾਰ ਪੱਕਾ ਸਾਡਾ ਬੰਦਾ ਯਾਰ ਤੂੰ ਕਿਵੇਂ ਜਾ ਰਿਹਾ?
ਨਾ ਕਿਸੇ ਨੇ ਯਾਰ ਮੈਨੂੰ ਵੀ ਲਈ।
ਹੋਰ ਯਾਰ ਤੂੰ ਤਾਂ ਯਾਰ ਇੰਨਾ ਕੰਮ ਸਾਂਭਦਾ ਬਾਬੇ ਯਾਰ ਸਾਡਾ ਯਾਰ।
ਨਾ ਯਾਰ ਮੈਂ ਇਹ ਜਾਣਾ ਇੰਪੋਰਟੈਂਟ ਕੰਮ ਹੋ ਗਿਆ ਇੰਪੋਰਟੈਂਟ।
ਛੁੱਟੀ ਲੈ ਕੇ ਜਾ ਰਹੇ ਹਾਂ ਪੱਕਾ ਹੀ ਜਾ ਰਹੇ ਹਾਂ?
ਪੱਕਾ ਹੀ।
ਹੁਣ ਮੁੜ ਕੇ ਤੂੰ ਆਉਂਦਾ ਨਹੀਂਗਾ ਫਿਰ?
ਨਾ ਆਪਾਂ ਇੱਥੇ ਕਿੰਨਾ ਸਾ ਦੁੱਧ ਦੀ ਤਰਖਾਹ ਨੂੰ ਦੁੱਧ ਨਹੀਂ ਆ ਸਾਲ ਦੀ ਸਿਰ ਤੱਕ ਹਾਂ ਆ ਜਾ ਛੋਟੇ ਜਿਹੜਾ ਜਿਹੜਾ ਦੂਰ ਬੰਦਾ ਦਾ ਆ ਯਾਰ ਮੈਂ ਵੀ ਫਿਰ ਇੱਥੇ ਹੀ ਬੈਠਦਾ
ਚੱਲ ਸਾਡਾ ਉਹ ਸਾਡਾ ਦੂਆ ਬੰਦਾ ਆ ਜਾਣ ਦੇ ਫਿਰ। ਆ ਜਾਣ ਦੇ ਉਹਨੂੰ ਫਿਰ ਉਦੋਂ ਉਹਨੂੰ ਪੁੱਛਦੇ ਆ ਆਉਣ ਵਾਲੀ ਆ ਉਹ।
ਬੈਠੇਗਾ ਪੁੱਛ ਲੋ ਆ ਜਾ।
ਆ ਜਾ ਆ ਜਾ।
ਹਾਂ
ਹਾਂ ਦੱਸ ਕੀ ਹਿਸਾਬ ਆ ਤੇਰਾ?
ਮੇਰੇ ਤਾਂ ਦੇਖੋ ਇੱਕ ਆਪੀ ਨੇ ਲਿਖਿਆ ਹੋਇਆ ਸੁਣਨੇ।
ਹਾਂ ਤੇਰੇ ਕਣੀ ਪੈਸੇ ਗਏ ਵੀ ਹੋਏ ਨੇ ਬਾਬੇ ਯਾਰ ਸਾਡੇ।
ਨਾ ਯਾਰ ਕੋਈ ਪੈਸਾ ਨਹੀਂ ਗਿਆ ਯਾਰ ਮੈंने ਕੋਈ ਪੈਸਾ ਫੜਿਆ ਨਹੀਂ।
ਕਿਉਂ ਨਹੀਂ ਫੜਿਆ ਯਾਰ ਤੈਨੂੰ ਯਾਦ ਕਰਾ ਦੇਣਾ ਬਾਬੇ ਯਾਰ
ਆ ਪਿਆ ਬੈਠਾ ਹਾਂ ਯਾਰ ਓਏ
ਉਹ ਮੈਂ ਦਿਨਾ ਕੱਢ ਕੇ ਯਾਰ ਤੂੰ ਸੁਣ ਯਾਰ ਪਤਾ ਨਹੀਂ ਇਹਦਾ ਮੇਰਾ ਲਿਖਿਆ ਹੋਇਆ ਯਾਰ।
ਆਪਾਂ
ਓਏ ਮੈਂ ਤੇ ਲਿਖਿਆ ਜੀ ਆਪ। ਆ ਦੀ ਬਈ ਤੇਰਾ
ਸਭ ਪੂਰੇ ਪੈਸੇ।
ਆਹ ਦੇ ਲੈ ਕਰ ਯਾਰ ਇਹਦਾ ਹਿਸਾਬ
ਹਾਂ ਠੀਕ ਆ ਹਾਂ।
ਕਰ ਯਾਰ ਤੂੰ ਪਸਾ ਵੀ ਕਰ
ਪੰਜ ਹਜ਼ਾਰ ਤੇਰਾ ਇੱਥੇ ਗਿਆ ਹੋਇਆ।
ਠੀਕ ਹੈ। ਪੰਜ ਹਜ਼ਾਰ ਮੇਰੇ ਕੋਲ ਫੜਿਆ ਓਏ।
ਜਦੋਂ ਪੰਜ ਹਜ਼ਾਰ ਆ ਤਰੀਕਾ ਲਿਖੇ ਹੋਈ ਨੇ ਯਾਰ ਝੂਠ ਨਹੀਂ ਮਾਰਦੇ ਬਾਬੇ ਯਾਰ
ਓਏ 5000 ਮੈਂ ਤਾਂ ਫੜ ਕੇ ਲੈ ਗਿਆ ਜਾਂ ਕਹਿੰਦਾ ਮੈਂ ਪ-
ਨਾ ਯਾਰ।
ਜਦੋਂ ਕਹਿੰਦਾ ਕਹਿੰਦਾ ਮੈਂ ਵਿਆਹ ਹਾਂ
ਜਦ ਕਹਿੰਦਾ ਸੀ ਮੈਂ ਪਿੰਡ ਭੇਜਣਾਗਾ
ਯਾਰ ਮੈਂ ਕੋਲੋਂ ਲੈ ਕੇ ਗਿਆ।
ਹੋਰ ਯਾਰ ਆਈਆਂ ਲਿਖਦੇ ਯਾਰ ਸਾਨੇ ਫਿਰ ਆਹ ਦੇਖ ਲਿਖਿਆ ਪਿਆ ਫਿਰ ਤੇਰਾ ਸਾਰਾ ਹਿਸਾਬ ਐਵੇਂ ਕਿਵੇਂ
ਉਹੀ ਛੱਡੀ ਜਾਂਦੇ ਨੇ। ਗਲਤ ਹੈ ਨਹੀਂ ਗਲਤ ਹੈ
ਓਏ 5000
ਗਲਤ ਆ ਯਾਰ
ਕਿਵੇਂ ਫੜ ਗਲਤ ਓਏ
ਤੇਰਾ ਫੜਿਆ ਹੋਇਆ ਇਹਦਾ ਘਰ ਯਾਰ ਮਾੜਾ ਓਏ
ਕੀ ਕਰਦੇ ਨਾ ਤੂੰ ਕਰਦੇ ਰਾਂ ਸਾਹਿਬ ਮੇਰਾ
ਚੱਲ ਜਿੰਨੇ ਯਾਰ ਤੇਰੇ ਕਣੀ ਪੈਸੇ ਗਏ ਤੈਨੂੰ ਗਿਣਾਏ ਨੇ ਪਹਿਲਾਂ।
ਹਾਂ
ਬਾਕੀ ਜਿਹੜਾ ਤੇਰਾ ਰਹਿੰਦਾ 5-7000 ਉਹ ਤੈਨੂੰ ਦੇ ਦਾਂਗੇ ਠੀਕ ਆ।
ਦਰਜੇ ਤਾਂ ਹੁਣ ਇਧਰ
ਹੁਣ ਯਾਰ ਉਹ ਬੈਂਕ 'ਚ ਹਾਂ
ਕੋਈ ਨਹੀਂ ਬੈਂਕ ਚ ਲਿਆ ਕੇ ਮੈਂ ਤੈਨੂੰ ਦੇ ਦੂੰਗਾ ਦੋ ਚਾਰ ਦਿਨਾਂ ਲਈ।
ਹਾਂ
ਮੈਂ ਲੈਣਾ।
ਹੈਂ
ਤੇਰਾ ਫਾਈਨਲ ਕਰਤਾ ਬਾਬੇ ਹੁਣ ਕੱਲ ਨੂੰ ਤੇਰਾ ਹਿਸਾਬ ਕਰ ਦਾਂਗੇ ਠੀਕ ਆ।
ਹਾਂ ਯਾਰ।
ਠੀਕ ਆ
ਮੈਂ ਬੈਂਕ ਚ ਲਿਆਉਂਗਾ ਕਢਾ ਕੇ ਫਿਰ ਤੂੰ ਉਹ ਲੈ ਜੀ
ਠੀਕ ਆ ਠੀਕ ਆ।
ਠੀਕ ਆ। ਓਕੇ ਆ ਬਸ ਇਹਦਾ ਹਿਸਾਬ ਕਲੀਅਰ ਆ ਹੁਣ ਠੀਕ ਆ।
ਠੀਕ ਆ।
ਹਾਂ।
ਮੇਰੇ ਹਾਂ।
ਹਿਸਾਬ ਦਾ ਤੇਰਾ ਹੋ ਗਿਆ ਸੀ ਨਾ ਹੁਣ। ਹੁਣ ਤੂੰ ਦੱਸ ਬਈ ਤੈਨੂੰ ਕਹਿਣਾ ਗਾਹਾਂ ਵਾਸਤੇ ਰਹਿਣਾ ਕਿਵੇਂ ਕਰਨਾ?
ਯਾਰ ਮੈਂ ਤਾਂ ਜਾਣਾ ਵੀ ਕੰਮ।
ਯਾਰ ਐਵੇਂ ਯਾਰ ਐਵੇਂ ਥੋੜਾ ਹੁੰਦਾ ਯਾਰ
ਤੈਂ ਹਿਸਾਬ ਕਰਾਉਣਾ ਯਾਰ ਸਾਡੇ ਬੰਦਾ ਕਿਹੜਾ ਰਹੂ ਯਾਰ ਕੋਈ ਵੀ ਨਹੀਂ ਰਿਹਾ ਯਾਰ।
ਹੋਰ ਯਾਰ।
ਮੈਂ ਮੇਰਾ ਟੋਟੜ ਕਾ
ਦੋ ਤੁਸੀਂ
ਮੈਂ ਨਾ ਭੇਜ ਦੂੰਗਾ ਬੰਦਾ।
ਬਾ
ਤੁਸੀਂ ਯਾਰ ਇੱਕੋ ਪਿੰਡ ਦੇ ਹੋਗੇ ਤੁਸੀਂ ਇੱਕ ਜਣਾ ਰਹੋ ਜਿਹੜਾ ਮਰਜ਼ੀ
ਇੱਕ ਜਣਾ ਬੋਲੂ
ਮੇਰਾ ਉਹ ਟੋਟੜ ਉਹ ਪੋਟੜ ਕਾ ਬਾ
ਉਹ ਫੋਟੋ ਤੋਂ ਹੋਵੇ ਜਿਹੜਾ ਮਰਜ਼ੀ ਹੋਵੇ ਤੂੰ ਇੱਥੇ
ਬੰਦਾ ਭੇਜ ਦਾਂਗੇ ਵੀਰੇ ਕੋਈ।
ਹੈਂ?
ਬੰਦਾ
ਬੰਦਾ ਦੇ ਕੇ ਜਾਓ ਤੁਹਾਨੂੰ ਕਿਹਾ
ਬੰਦਾ ਦੇਖ ਕੇ ਜਾਊ ਬਈ ਯਾਰ
ਮੈਂ ਤਾਂ ਮੈਂ ਬੁਲਾ ਕੇ ਲੈ ਕੇ ਮੈਂ ਬੁਲਾ ਕੇ ਲੈ ਕੇ ਮੈਂ ਮੰਦਾ।
ਤੈਨੇ ਵੀ ਹੁਣ ਹਿਸਾਬ ਕਰਾਉਣਾ ਪਤਾ। ਗਾਹਾਂ ਨੂੰ ਰਹਿਣਾ ਨਹੀਂ ਹੁਣ ਗਾਹਾਂ ਵਾਸਤੇ। ਹਟਣੀ ਹੈ ਜਮੀ ਚਲ ਕਰ ਯਾਰ ਇਹਦਾ ਹਿਸਾਬ ਵੀ ਕਰ।
ਮੈਂ ਤਾਂ ਰਹਿੰਦਾ ਰਹਿੰਦਾ ਨਹੀਂ।
ਚੱਲ ਤੇਰਾ ਹਿਸਾਬ ਹੋ ਗਿਆ
ਕਿੰਨੇ ਪੈਸੇ ਗਏ ਹੋਏ ਨੇ ਗਿਣਿਆ ਤੇਰੇ ਕਹਿੰਦੇ ਕਿੰਨੇ ਗਏ
ਪੈਸੇ ਦੱਸ ਪਹਿਲਾਂ ਕਿੰਨੇ ਗਏ ਹੁਣ ਤੇਰੇ ਕਣੀ ਫਿਰ ਮੈਂ ਗਿਣਦਾ ਕਿਉਂ
ਹੁਣ ਨਹੀਂ ਪਤਾ ਹੋਣਾ ਬਈ ਹੁਣ।
ਚੱਲ ਫਿਰ ਆਹ ਆਪਣੀ ਲਿਸਟ ਦੱਸ ਦੇ ਇਹਨੂੰ ਪਤਾ ਨਹੀਂ
ਪੈਸੇ ਹਾਂ ਦੇਖ ਬਈ।
ਤੇਰੇ ਕਣੀ 2001 ਗਿਆ ਤੀ। ਉਹ ਪਤਾ ਨਹੀਂ ਤੂੰ ਕਹਿੰਦਾ ਮੈਂ ਸੌਦਾ ਪੱਤਾ ਲਿਆਉਣਾ। ਉਹ ਇੱਕ 5001 ਲੈ ਗਿਆ ਤੂੰ ਜੋ ਕਹਿੰਦੀ ਮੈਂ ਵਿਆਹ ਗਿਆ ਹੋਇਆ। ਤੇ ਇੱਕ ਆ ਹੋਰ ਲੈ ਗਿਆ ਤੀ ਐਡਵਾਂਸ 10000 ਦਾ ਨੀ ਕੀ ਲੈ ਕੇ ਆਇਆ ਤੀ ਇਹ, ਪਤਾ ਨੀ ਇਨਵਰਟਰ ਇਨਵੂਟਰ ਲੈਤਾ ਇਹਨਾਂ ਨੇ।
ਨਾ ਇਹ ਪਿੰਡ ਹਾਂ ਇਨਵਰਟਰ ਲਿਓ ਪਿੰਡ ਤੋਂ ਯਾਰ।
ਹਾਂ।
ਜਾਂ ਕਹਿ ਰਹੇ ਸੀ ਇਨਵਰਟਰ ਲੈਣਾ।
ਹਾਂ। ਬਾਕੀ ਜਿਹੜੇ ਤੇਰੇ ਕਣੀ ਰਹਿੰਦੇ ਨੇ। ਬਾਕੀ ਜਿਹੜੇ ਤੇਰੇ ਕਣੀ ਰਹਿੰਦੇ ਨੇ ਯਾਰ ਉਹ ਸਾਡੇ ਦੇ ਜੀ।
ਮਾਰੇ ਕੋਈ ਨਹੀਂ ਪੜਿਆ ਵੈਸੇ ਉੱਥੋਂ ਯਾਰ
ਤੇਰੇ ਕਣੀ ਕੋ ਸਾਡੇ ਕਣੀ ਤੇਰਾ ਨਿੱਲਾ ਹਿਸਾਬ ਹੁਣ ਠੀਕ ਆ? ਤੇ ਤਾਂ ਲੈਣੇ ਨੇ ਪੈਸੇ ਦੇਣਾ ਨਹੀਂ ਤੇਰਾ ਕੋਈ ਵੀ।
ਅਸੀਂ 10000 ਤੋਂ ਲੈਣੀ ਆ ਯਾਰ।
ਕਿੱਥੇ ਲੈਣੇ ਨੇ ਮੈਂ ਤੋਂ ਤੈਨੂੰ ਵੀ ਲੈਣਾ ਦਸ ਹਜ਼ਾਰ।
ਟੱਟੂ
10000 ਐਡਵਾਂਸ ਗਿਆ ਹੋਇਆ ਜਿਹੜਾ ਤੇਰੇ ਕਣੀ।
ਸਾਰੇ ਗੇਮ ਉਹਦਾ 10000 ਤੋਂ ਲੈਣੀ ਆ।
ਬਾਪੇ ਠੰਡਾ ਹੈ, ਠੰਡਾ ਬੈਠ ਕੇ ਬੈਠ
ਗਾਹਾਂ ਵਾਸਤੇ ਅਗਲੇ ਕਰਨਾ ਤਾਂ ਕਰ ਦੇਣੇ ਸਾਢੇ ਦਸ ਹਜ਼ਾਰ ਰੁਪਇਆ ਦੇ ਜਾ
ਹਾਂ। ਕੱਲ੍ਹ ਨੂੰ ਆ ਜਾਓ ਕੱਲ੍ਹ ਨੂੰ ਤੁਹਾਡਾ ਦੋਨਾਂ ਦਾ ਹਿਸਾਬ ਕਰ ਦਾਂਗੇ ਠੀਕ ਆ
ਤਾਂ ਹੀ ਤੈਨੂੰ ਕਹਿ ਰਿਹਾ ਵੀ ਇੱਕ ਬੰਦਾ ਸਾਨੂੰ ਦ- ਥੋੜੇ ਪੈਸੇ ਚੱਲ ਰਹੇ ਨੇਗੇ।
ਹਾਂ।
ਮੇਰੇ ਮੇਰੇ
ਥੋੜੇ 10000 ਰੁਪਏ ਤੂੰ ਦ- ਤੂੰ ਥੋੜੇ ਤੇਰੇ ਨਾਲ 10000 ਦੇ। ਤੇਰਾ ਵਿੱਚ ਕੱਟ ਦੇਣਾ ਜਿਹੜਾ ਹੈਗਾ ਤੇਰਾ ਦੇਣਾ ਸੀ ਨੇ।
ਹਾਂ ਤੇਰਾ ਵਿੱਚ ਕੱਟ ਦੇ
ਇਹਦਾ ਵਿੱਚੇ ਕਰ ਯਾਰ ਵਿੱਚੇ ਕਰ ਯਾਰ ਇਹਨਾਂ ਦਾ।
ਨਾ ਬੇ ਮੈਂ ਕੋਈ ਯਾਰ
ਵਿੱਚ ਹੀ ਕਰ ਲੈਣਾ
ਇੱਕੋ ਪਿੰਡ ਦਾ ਯਾਰ ਤੂੰ ਇਹ ਤੋਂ ਤੂੰ ਆਪੇ ਲੈਣੀ ਹੈ ਇੱਕੋ ਪਿੰਡ ਦਾ ਨੇ ਕਰ ਲੈਂਦਾ ਹਿਸਾਬ ਯਾਰ
ਇਹ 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 ਤੂੰ ਲੋ ਨਾ
ਪਰ ਇਹਨੂੰ ਯਾਰ ਆਪਾਂ ਕਿੱਥੋਂ ਛੱਡ ਦਾਂਗੇ ਤੂੰ ਪੈਸੇ ਤਾਂ ਲੈਣੇ ਨੇ ਆਪਾਂ ਨੇ।
ਇਹਦੇ ਵਾਲੇ ਪੈਸੇ ਇਹ ਤੋਂ ਕੱਟਨੇ ਆਪਣੇ ਇੱਕੋ ਪਿੰਡ ਦੇ ਨੇ ਇਹ।
ਲੈ।
10000 10000 ਪੂਰਾ ਕਰਕੇ ਦੇ ਇਹਨੂੰ ਕਿ ਫਿਰ ਸਾਡਾ ਫੇਰ ਵਗ ਜੀ ਕਿਉਂ ਜਿਹੜਾ ਐਡਵਾਂਸ ਫੜੇ ਹੋਏ ਨੇ?
ਨਾ ਲੈ ਮੈਂ ਕਿਤੇ ਮੈਂ ਪੂਰਾ ਕਰਕੇ? ਮੈਂ ਤਾਂ ਇਹਦੇ ਮੈਂ ਮੈਂ ਜਾਣਾ ਮੈਂ ਜਾਣਾ।
ਐਡਵਾਂਸ ਕਿਹੜਾ ਫੜਿਆ
ਹਾਂ ਤੇਰਾ ਕੱਲ ਕੱਲ ਤੂੰ ਕੱਲ ਨੂੰ ਲੈ ਜੀ ਬਾਈ ਪੈਸੇ ਫੜ ਕੇ
ਤੂੰ ਤਾਂ ਯਾਰ ਤੇਰਾ ਤਾਂ ਨਿਬੜ ਗਿਆ। ਤੂੰ ਤਾਂ ਆਪਦੇ ਕੱਲ੍ਹ ਨੂੰ ਲਈ
ਮੈਂ ਵੀ ਚੱਲਿਆ ਮੇਰਾ ਵੀ ਨਿਬੜ ਗਿਆ।
ਠੀਕ ਆ ਦੇਖ ਲੈ ਠੀਕ ਆ
ਉਰੇ ਆ ਤੇਰੇ ਨਾਲ ਗੱਲ ਕਰਨੀ ਆ। ਕੌਣ ਹੈਗਾ ਤੇਰੇ ਨਾਲ ਖੜ ਜਾ
ਚਲ ਚਲੋ ਇਹਨੂੰ ਆਪਾਂ ਬੰਦਾ ਦੇ ਹੀ ਦਿੰਨੇ ਆ ਫਿਰ ਤੇ ਖੜਜਾ ਹੋਰ ਆ ਕੇ ਪੁੱਛਣਾ ਹੈਲੋ। ਹਾਂ ਬਈ। ਯਾਰ ਬੰਦੇ ਦੀ ਜ਼ਰੂਰਤ ਹੈ ਮੈਨੂੰ। ਠੀਕ ਹੈ ਠੀਕ ਹੈ ਨਾ? ਠੀਕ ਆ ਓਕੇ। ਆ ਰਿਹਾ। ਹਾਂ
ਜੀ ਬਈ ਬੈਠੋ ਬਈ
ਆ ਆ ਬਹਿ ਜਾ ਬਾਬੇ। ਉਹਦਾ ਯਾਰ ਭਾਗ ਗਏ। ਤੁਸੀਂ ਫੇਰ ਮੁੜ ਫੇਰ ਕਾਹਤੋਂ ਆ ਸਾਲੇ ਚਾਣਾ ਠੋਕੂਗਾ
ਆ ਫੇਰ ਆ ਗਏ।
ਚਲੋ।
ਮੈਂ ਬੰਦਾ ਦੇ ਗਿਆ ਰੇ ਇਹਨਾਂ ਦੇ ਪੈਸੇ ਟਕੇ ਦੀ ਗੱਲ ਕਰ।
ਹਾਂ ਬਾਈ ਦੱਸ ਬਾਈ ਕੀ ਗੱਲ ਕੀ ਹੈ ਅੱਛਾ।
ਡੇਢ ਲੱਖ ਆ ਵੀਰੇ ਸਾਲ ਦਾ।